ਇੱਥੇ ਲਿਖਿਆ, ਮੇਰੀਆਂ ਭੇਡਾਂ ਮੇਰੀ ਆਵਾਜ਼ ਸੁਣਦੀਆਂ ਹਨ। ਜਿਹੜੀ ਜਿਹੜੀਆਂ ਪਰਮੇਸ਼ਵਰ ਦੀਆਂ ਭੇਡਾਂ, ਮਤਲਬ ਜਿਹੜੇ ਪਰਮੇਸ਼ਵਰ ਦੇ ਲੋਕੀ ਆ, ਪ੍ਰਭੂ ਦਾ ਵਚਨ ਕੀ ਕਹਿ ਰਿਹਾ, ਯਿਸੂ ਜੀ ਕੀ ਕਹਿ ਰਹੇ? ਕਹਿੰਦੇ ਉਹ ਮੇਰੀ ਆਵਾਜ਼ ਸੁਣਦੀਆਂ ਆ। ਆਵਾਜ਼ ਨੂੰ ਸੁਣਨਾ ਬਹੁਤ ਜ਼ਰੂਰੀ ਆ। ਪਰਮੇਸ਼ਵਰ ਦੀ ਆਵਾਜ਼ ਨੂੰ ਸੁਣੋ ਕਿ ਪਰਮੇਸ਼ਵਰ ਦੀ ਆਵਾਜ਼ ਕੀ ਕਹਿ ਰਹੀ ਆ। ਔਰ ਵਚਨ ਪਰਮੇਸ਼ਵਰ ਦੇ ਆਤਮਾ ਤੋਂ ਆ, ਪਰਮੇਸ਼ਵਰ ਦੀ ਆਵਾਜ਼ ਹੈ, ਇਹਨੂੰ ਪੜ੍ਹਿਆ ਕਰੋ। ਔਰ ਪੜ੍ਹਨ ਤੋਂ ਪਹਿਲਾਂ ਕਿਹਾ ਕਰੋ ਕਿ ਆਓ ਪਿਤਾ ਪਰਮੇਸ਼ਵਰ ਜੀ, ਮੇਰੇ ਨਾਲ ਗੱਲ ਕਰੋ ਵਚਨ ਦੇ ਰਾਹੀਂ, ਮੈਂ ਤੁਹਾਡੀ ਆਵਾਜ਼ ਨੂੰ ਸੁਣਨਾ ਚਾਹੁੰਦਾ ਹਾਂ, ਮੇਰੇ ਨਾਲ ਬੋਲੋ। ਬਹੁਤ ਅੱਛਾ Song ਹੈ ਨਾ, ਬੋਲ ਮੇਰੇ ਨਾਲ, ਬੋਲ ਮੇਰੇ ਨਾਲ, ਬੋਲ ਪਾਕ ਰੂਹ, ਬੋਲ ਮੇਰੇ ਨਾਲ, ਬੋਲ ਮੇਰੇ ਨਾਲ, ਬੋਲ ਪਾਕ ਰੂਹ, ਬੋਲਦਾ ਸੀ ਜਿਵੇਂ, ਬੋਲਦਾ ਸੀ ਜਿਵੇਂ ਕਦੇ ਮੂਸਾ ਨਾਲ ਤੂੰ, ਬੋਲ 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 ਮੇਰੇ ਨਾਲ ਪਾਕ ਰੂਹ। ਸੋ ਇਸ ਤਰੀਕੇ ਦੇ ਨਾਲ ਚਾਹੇ ਗਾ ਕੇ, ਚਾਹੇ ਉੱਦਾਂ ਹੀ ਕਹਿ ਕੇ, ਜਿਵੇਂ ਤੁਹਾਨੂੰ ਚੰਗਾ ਲੱਗੇ, ਤੁਸੀਂ ਵਚਨ ਪੜ੍ਹਨ ਤੋਂ ਪਹਿਲਾਂ ਪ੍ਰਾਰਥਨਾ ਕਰੋ। ਬਹੁਤ ਸਾਰੇ ਲੋਕਾਂ ਨੂੰ ਵਚਨ ਸਮਝ ਵਿੱਚ ਨਹੀਂ ਆਉਂਦਾ, ਬਹੁਤ ਸਾਰੇ ਲੋਕਾਂ ਨੂੰ ਵਚਨ ਭੁੱਲ ਜਾਂਦਾ, ਵਾਏ ਅੰਨੇ ਵਾਹ ਖੋਲ ਲੈਂਦੇ। ਇੱਦਾਂ ਨਹੀਂ, ਵਚਨ ਪੜ੍ਹਨ ਤੋਂ ਪਹਿਲਾਂ ਇੱਕ ਅੱਛੀ ਪ੍ਰਾਰਥਨਾ ਕਰੋ ਕਿ ਖੁਦਾ ਜੀ, ਇਹ ਤੁਹਾਡੇ ਆਤਮਾ ਦੀ ਲਿਖਤ ਆ, ਆਓ ਆਪਣੀਆਂ ਲਿਖਤਾਂ ਦੇ ਰਾਹੀਂ, ਆਪਣੇ ਵਚਨਾਂ ਦੇ ਰਾਹੀਂ ਮੇਰੇ ਨਾਲ ਗੱਲ ਕਰੋ ਪਿਤਾ ਜੀ, ਮੈਂ ਤੁਹਾਡੀ ਆਵਾਜ਼ ਨੂੰ ਸੁਣਨਾ ਚਾਹੁੰਦਾ ਤੇ ਕੋਈ ਵੈਰੀ ਦੀ ਸ਼ਕਤੀ ਮੈਨੂੰ ਮੇਰੇ ਪਿਤਾ ਨਾਲ ਗੱਲ ਕਰਦਿਆਂ ਰੋਕ ਨਾ ਸਕੇ, ਮੇਰੇ ਪਿਤਾ ਦੀ ਆਵਾਜ਼ ਸੁਣਦਿਆਂ ਹੋਇਆਂ ਮੈਨੂੰ ਕੋਈ ਰੋਕ ਨਾ ਸਕੇ। ਅੱਜ ਜੋ ਗੱਲ ਪਿਤਾ ਜੀ ਤੁਸੀਂ ਮੇਰੇ ਨਾਲ ਕਰਨੀ ਆ, ਕੋਈ ਵੈਰੀ ਦੀ ਸ਼ਕਤੀ ਉਹਨੂੰ ਸੁਣ ਨਾ ਸਕੇ। ਤੁਸੀਂ ਕਰੋ, ਰੂਹ ਨਾਲ ਪ੍ਰਾਰਥਨਾ ਕਰਕੇ, ਦਿਲ ਲਾ ਕੇ ਪ੍ਰਾਰਥਨਾ ਕਰਕੇ ਜਦੋਂ ਤੁਸੀਂ ਵਚਨ ਪੜ੍ਹੋਗੇ, ਆਖਿਓ ਤਾਂ ਤੁਹਾਨੂੰ ਕਦੀ ਵਚਨ ਭੁੱਲ ਜਵੇ, ਨਹੀਂ ਭੁੱਲੂਗਾ। ਸਿਸਟਰ ਰਿੰਪੀ ਕਹਿੰਦੇ ਹੁੰਦੇ, ਸਿਸਟਰ ਜੀ ਮੇਰੇ ਮਨ 'ਚ ਨਾ ਫਲਾਨੀ ਗੱਲ ਆਈ ਤੇ ਮੈਂ ਚੁੱਪ ਕਰਕੇ ਟਰੱਕ ਦੇ ਪਿਛਲੀ ਸੀਟ ਤੇ ਜਾ ਕੇ ਬੈਠ ਗਈ। ਮੈਂ ਜਾ ਕੇ ਬਾਈਬਲ ਖੋਲ੍ਹਿਆ, ਮੈਂ ਕਿਹਾ ਪ੍ਰਭੂ ਤੁਸੀਂ ਮੇਰੇ ਨਾਲ ਗੱਲ ਕਰੋ, ਤੇ ਬਾਈਬਲ ਚੋਂ ਐਨ ਮੇਰੇ ਸਵਾਲ ਦਾ ਉਹੀ ਉੱਤਰ ਆਇਆ ਜੋ ਮੇਰੇ ਮਨ ਦੀ ਪਰੇਸ਼ਾਨੀ ਸੀ। ਪਰਮੇਸ਼ਵਰ ਨੇ ਮੇਰੇ ਨਾਲ ਗੱਲ ਕੀਤੀ ਇਸ ਵਚਨ ਦੇ ਰਾਹੀਂ ਤੇ ਮੈਂ ਖੁਦਾ ਦਾ ਧੰਨਵਾਦ ਕੀਤਾ। ਉਹਨੇ ਪ੍ਰਾਰਥਨਾ ਕੀਤੀ ਕਿ ਖੁਦਾ ਮੇਰੇ ਨਾਲ ਗੱਲ ਕਰੋ। ਉਹਨੂੰ ਪਤਾ ਆ ਕਿ ਵਚਨ ਦੇ ਰਾਹੀਂ ਖੁਦਾ ਜੀ ਗੱਲ ਕਰਦੇ ਆ, ਤੇ ਉਹਦੇ ਪ੍ਰਾਰਥਨਾ ਦਾ ਉੱਤਰ ਮਿਲ ਜਾਂਦਾ ਹੈ, ਉਹਦੇ ਸਵਾਲ ਦਾ ਜਵਾਬ ਮਿਲ ਜਾਂਦਾ, ਉਹਦੀ ਕਨਫਿਊਜ਼ਨ ਦੂਰ ਹੋ ਜਾਂਦੀ ਹੈ। ਤੁਸੀਂ ਵੀ ਦਿਲ ਨਾਲ ਪ੍ਰਾਰਥਨਾ ਕਰੋ ਕਿ ਖੁਦਾ ਜੀ ਆਪਣੇ ਵਚਨ ਦੇ ਰਾਹੀਂ ਮੇਰੇ ਨਾਲ ਗੱਲ ਕਰੋ, ਤੁਸੀਂ ਸਭ ਕੁਝ ਕਰ ਸਕਦੇ ਆ, ਖੁਦਾ ਮੇਰੇ ਨਾਲ ਗੱਲ ਕਰੋ। ਇਹ ਵਚਨ ਮੈਂ ਯਕੀਨ ਕਰਦਾ ਕਿ ਇਹ ਤੁਹਾਡਾ ਵਚਨ ਹੈ ਔਰ ਇਹ ਅੱਜ ਵੀ ਜਿੰਦਾ ਆ।
ਬਹੁਤ ਸਾਰੇ ਲੋਕੀ ਵਚਨ ਦੀ ਇੱਜ਼ਤ ਕਰਦੇ ਆ। ਦੇਖੋ, ਵਚਨ ਦੀ ਇੱਜ਼ਤ ਉਹ ਕਿੱਦਾਂ ਕਰਦੇ ਆ ਵਚਨ ਦੀ ਇੱਜ਼ਤ, ਮੈਂ ਤੁਹਾਨੂੰ ਦੱਸਦੀ। ਉਹ ਇਦਾਂ ਕਰਕੇ ਘੁੱਟ-ਘੁੱਟ ਕੇ ਜੱਫੀਆਂ ਪਾ ਕੇ, ਚੁੰਮ-ਚੁੰਮ ਕੇ, ਮੱਥੇ ਨੂੰ ਲਾ ਕੇ, ਸਿਰ ਨੂੰ ਲਾ ਕੇ ਵਚਨ ਦੀ ਇੱਜ਼ਤ ਕਰਦੇ ਆ। ਬੜੀ ਚੰਗੀ ਗੱਲ, ਅਗਰ ਤੁਹਾਨੂੰ ਲੱਗਦਾ ਇਦਾਂ ਕਰਨਾ ਤੇ ਕਰ ਲਓ। ਨਾ ਮੈਨੂੰ ਲੱਗਦਾ, ਨਾ ਮੈਂ ਕਰਦੀ ਇਦਾਂ, ਮੈਂ ਨਹੀਂ ਕਰਦੀ। ਇਹ ਵਚਨ ਦੀ ਇੱਜ਼ਤ ਨਹੀਂ ਆ ਕਿ ਤੁਸੀਂ ਇਹਨੂੰ ਚੁੰਮ ਲਿਆ, ਤੁਸੀਂ ਇਹਨੂੰ ਗਲ ਨਾਲ ਲਾ ਲਿਆ ਘੁੱਟ ਕੇ, ਤੁਸੀਂ ਇਹਨੂੰ ਸਿਰ ਤੇ ਰੱਖ ਲਿਆ, ਤੁਸੀਂ ਇਹਨੂੰ ਸਿਰਹਾਣੇ ਰੱਖ ਕੇ ਸੌਂ ਗਏ, ਪਰ ਤੁਸੀਂ ਇਹਦੇ ਆਖੇ ਨਹੀਂ ਲੱਗੇ। ਕੀ ਇਹ ਵਚਨ ਦੀ ਇੱਜ਼ਤ ਆ? ਵਚਨ ਦੀ ਇੱਜ਼ਤ ਆ ਕਿ ਜੋ ਵਚਨ ਦੇ ਵਿੱਚ ਲਿਖਿਆ ਆ ਉਸ ਵਚਨ ਨੂੰ ਪੂਰਾ ਕਰੋ। ਇਹ ਵਚਨ ਦੀ ਇੱਜ਼ਤ ਆ। ਹਾਂ, ਇਹ ਪਰਮੇਸ਼ਵਰ ਦਾ ਵਚਨ ਆ, ਇਹ ਨਹੀਂ ਹੈ ਕਿ ਤੁਸੀਂ ਜਿੱਥੇ ਮਰਜ਼ੀ ਸੁੱਟ ਆਓ ਇਹਨੂੰ, ਜਿੱਥੇ ਮਰਜ਼ੀ ਪਿਆ ਤਾਂ ਪਿਆ। ਤੁਸੀਂ ਆਪਣੀਆਂ ਸਕੂਲ ਦੀਆਂ ਕਿਤਾਬਾਂ ਵੀ ਜਿਹੜੀਆਂ ਝੋਲੇ 'ਚ ਪਾ ਕੇ ਸੰਭਾਲ ਕੇ ਰੱਖਦੇ, ਥਾਂ ਥਾਂ ਤੇ ਖਿਲਰੀਆਂ ਹੋਣ ਤੇ ਮੇਰੇ ਵਰਗੀ ਤੇ ਉੱਦਾਂ ਹੀ ਘਰ ਦੇ ਵਿੱਚ ਜਿਹੜਾ ਆ ਉਹ ਮੇਲਾ ਲਾਇਆ ਹੁੰਦਾ ਆ, ਰੌਲਾ ਪਾਇਆ ਹੁੰਦਾ ਵੀ ਆਓ ਇਹ ਕਿਹੜੀ ਕਿਹੜੀ ਕਿਤਾਬ ਆ, ਚੱਕੋ ਆਪਣੀ ਆਪਣੀ ਕਿਤਾਬ, ਤਾਂ ਚੰਗਾ ਹੀ ਨਹੀਂ ਲੱਗਦਾ। ਤੇ ਜੇ ਕੋਈ ਓਪਰਾ ਸਾਡੇ ਘਰ ਦੇ ਵਿੱਚ ਆ ਜਾਵੇ ਤੇ ਏਦਾਂ ਬਾਈਬਲ ਹੋਵੇ ਖੁੱਲਿਆ ਤੇ ਉੱਤੇ ਸਬਜ਼ੀ ਡੁੱਲੀ ਹੋਈ ਹੋਵੇ, ਲਾਗੇ ਮੱਖੀਆਂ ਭਿਣਕਣ ਡਈਆਂ ਹੋਣ, ਤੇ ਉਹ ਕੀ ਸੋਚੂਗਾ? ਜਾਂ ਤੁਸੀਂ ਪੀਜ਼ਾ ਖਾਂਦਿਆਂ ਹੋਇਆਂ ਸੌਸ ਵਾਲੀਆਂ ਉਂਗਲਾਂ ਚੱਟਦਿਆਂ ਹੋਇਆਂ ਤੁਸੀਂ ਇਹਨੂੰ ਥਾਂ ਥਾਂ ਤੇ ਸਬਜ਼ੀ ਮਲੀ, ਸੌਸ ਮਲੀ, ਚਾਹ ਡੁੱਲੀ, ਪਾਣੀ ਡੁੱਲਿਆ ਤੇ ਵਿਚਾਰੇ ਬਾਈਬਲ ਦਾ ਕੁਛ ਦਾ ਕੁਛ ਬਣਿਆ। ਮੈਂ ਮੰਨਦੀ ਹਾਂ ਕਿ ਇਹ ਇੱਕ ਕਿਤਾਬ ਆ, ਇਹ ਪੇਜ ਆ, ਠੀਕ ਹੈ, ਅਸੀਂ ਇਹਦੀ ਪੂਜਾ ਨਹੀਂ ਕਰਨੀ, ਪਰ ਇਹਦੀ ਸੰਭਾਲ ਤੇ ਕਰਨੀ ਕਿ ਨਹੀਂ ਕਰਨੀ? ਪਾਸਪੋਰਟ ਦੇ ਉੱਤੇ ਤੇਲ ਲੱਗ ਜਾਵੇ, ਤੁਹਾਨੂੰ ਪਤਾ ਜ਼ਿਆਦਾ ਚਾਂਸ ਹੋ ਜਾਂਦੇ ਕਿ ਵੀਜ਼ਾ ਨਹੀਂ ਮਿਲਦਾ। ਪਾਸਪੋਰਟ ਦੇ ਉੱਤੇ ਸਬਜ਼ੀ ਲੱਗੀ ਹੋਈ ਹੋਵੇ, ਵੀਜ਼ਾ ਨਹੀਂ ਮਿਲਦਾ। ਪਾਸਪੋਰਟ ਦੇ ਉੱਤੇ ਸੌਸ ਲੱਗੀ ਆ, ਵੀਜ਼ਾ ਉਹਨਾਂ ਨੇ ਨਹੀਂ ਦੇਣਾ। ਪਾਸਪੋਰਟ ਉਖੜਿਆ ਜਾਂ ਤਦ ਵੀ ਜ਼ਿਆਦਾ ਚਾਂਸ ਹੈ ਕਿ ਵੀਜ਼ਾ ਨਹੀਂ ਮਿਲਦਾ। ਉਹਦਾ ਰੀਜ਼ਨ ਕੀ ਆ? ਉਹ ਕਹਿੰਦੇ ਤੁਹਾਡੀ ਇੱਕ ਖਾਸ ਆਈਡੀ ਆ। ਕੁਛ ਕੰਟਰੀਜ਼ ਦੇ ਵਿੱਚ ਨਾ ਔਨ ਅਰਾਈਵਲ ਵੀਜ਼ਾਸ ਮਿਲਦੇ ਆ। ਮੈਨੂੰ ਇੱਕ ਭਰਾ ਨੇ ਆਣ ਕੇ ਸਪੈਸ਼ਲ ਦੱਸਿਆ ਵੀ, ਕਹਿੰਦਾ ਸਬਜ਼ੀ ਲੱਗੀ ਹੋਈ ਸੀ ਉਹਦੇ ਪਾਸਪੋਰਟ ਨੂੰ ਤੇ ਉਹ ਪਤਾ ਨਹੀਂ ਮਲੇਸ਼ੀਆ ਕਿ ਥਾਈਲੈਂਡ ਤੋਂ ਮੋੜ ਦਿੱਤਾ ਉਹਨਾਂ ਨੇ, ਵੀਜ਼ਾ ਨਹੀਂ ਦਿੱਤਾ ਉਹਨੂੰ, ਪੇ ਮਤਲਬ ਉੱਥੇ ਔਨ ਅਰਾਈਵਲ ਵੀਜ਼ਾ ਹੁੰਦੇ, ਉਹਨੇ ਨਹੀਂ ਦਿੱਤਾ, ਉਹ ਐਂਟਰੀ ਨਹੀਂ ਦਿੱਤੀ। ਉਹ ਕਹਿੰਦੇ ਕਿ ਉਹਨੇ ਪੁੱਛਿਆ ਕਿਉਂ? ਉਹ ਕਹਿੰਦੇ ਤੂੰ ਤੇਰੀ ਮੇਨ ਆਈਡੀ ਦਾ ਹਾਲ ਕੀ ਬਣਿਆ ਹੈ, ਅਸੀਂ ਇਹੋ ਜਿਹੀ ਆਈਡੀ ਦੇ ਉੱਤੇ ਨਹੀਂ ਦੇ ਸਕਦੇ ਵੀਜ਼ਾ। ਤੂੰ ਇਹਦੀ ਲੁੱਕ ਆਫਟਰ ਨਹੀਂ ਕਰ ਸਕਦਾ, ਤੂੰ ਇੱਥੇ ਆਪਣੀ ਲੁੱਕ ਆਫਟਰ, ਮਤਲਬ ਤੂੰ ਇਸ ਯੋਗ ਨਹੀਂ ਹੈਗਾ।
ਤੁਸੀਂ ਬਹੁਤ ਸਾਰੇ ਲੋਕੀ ਪਾਸਪੋਰਟਸ ਲੈ ਕੇ ਆਉਂਦੇ ਆ, ਉਧਰੋਂ ਖੁਦਾ ਦੇ ਦਾਸਾਂ ਦੇ ਹੱਥਾਂ ਵਿੱਚ ਤੇਲ ਹੁੰਦਾ ਆ। ਪਲੀਜ਼ ਆਪਣੇ ਪਾਸਪੋਰਟ ਘਰਾਂ 'ਚ ਰੱਖਿਆ ਕਰੋ, ਤੁਹਾਡੇ ਮਨ ਦੇ ਵਿਸ਼ੇ ਹੀ ਪਰਮੇਸ਼ਰ ਦੇ ਹੱਥ ਹਜ਼ੂਰੀ 'ਚ ਸਵੀਕਾਰ ਹੋ ਜਾਂਦੇ। ਅਗਰ ਅਸੀਂ ਉਹਨਾਂ ਨੂੰ ਨਹੀਂ ਟੱਚ ਕਰਾਂਗੇ, ਤੁਸੀਂ ਤਦ ਡਿਸਅਪੁਆਇੰਟ ਹੋ ਜਾਣਾ ਕਿ ਸਾਡੇ ਜੀ ਪਾਸਪੋਰਟ ਨੂੰ ਜਾਣ ਬੁੱਝ ਕੇ ਟੱਚ ਨਹੀਂ ਕੀਤਾ ਸੀ ਤਾਂ ਅੱਗੇ ਲੈ ਕੇ ਆਏ ਸੀ। ਔਰ ਕਈ ਵਾਰੀ ਤਾਂ ਮੈਂ ਪੁੱਠੇ ਹੱਥ ਦੇ ਨਾਲ ਉਹਨੂੰ ਟੱਚ ਕਰਦੀ। ਉਹਦਾ ਰੀਜ਼ਨ ਕੀ ਹੈ ਕਿ ਤੁਹਾਨੂੰ ਠੋਕਰ ਨਾ ਲੱਗੇ, ਤੁਸੀਂ ਡਿਸਅਪੁਆਇੰਟ ਨਾ ਹੋਵੋ। ਪੁੱਠੇ ਹੱਥ ਨਾਲ ਇਸ ਲਈ ਕਿ ਮੇਰੇ ਸਿੱਧੇ ਪਾਸੇ ਤੇਲ ਲੱਗਾ ਆ, ਪਰ ਤੁਹਾਡੇ ਪਾਸਪੋਰਟ ਨੂੰ ਤੇਲ ਨਾ ਲੱਗ ਜਾਵੇ। ਕਈ ਤਾਂ ਆਣ ਕੇ ਕਹਿਣਗੇ, ਪਾਸਟਰ ਜੀ ਤੇਲ ਲਾ ਦਿਓ। ਇੱਦਾਂ ਕਿਤੇ ਕਰਾ ਨਾ ਲਿਓ। ਇਹ ਆਈਡੀਜ਼ ਇੰਨੀਆਂ ਈਜ਼ੀ ਬਣਦੀਆਂ ਨਹੀਂ ਆ। ਅਗਰ ਤੁਸੀਂ ਇਹਨਾਂ ਲਈ ਲਾਪਰਵਾਹ ਆ ਤੇ ਇਹਨਾਂ ਦੇ ਉੱਤੇ ਫਿਰ ਉਹ ਕੰਮ ਬਣਨਾ ਨਹੀਂ ਜੋ ਤੁਸੀਂ ਬਣਾਉਣਾ ਚਾਹੁੰਦੇ ਆ। ਸੇਮ ਵੇ ਦੇ ਨਾਲ ਇਹ ਪਵਿੱਤਰ ਬਾਈਬਲ ਆ, ਇਹਨੂੰ ਅਸੀਂ ਸੰਭਾਲਣਾ ਆ, ਪਰ ਇਹਨੂੰ ਸੰਭਾਲ ਕਈ ਸੰਭਾਲੀ ਜਾਂਦੇ ਬਸ। ਉਹ ਕਹਿੰਦੇ ਵੀ ਸੰਭਾਲਣਾ ਆ, ਉਹਨਾਂ ਨੇ ਇਹਨੂੰ ਪਤਾ ਨਹੀਂ ਕਿੰਨੇ ਕੱਪੜਿਆਂ ਦੇ ਵਿੱਚ ਲਪੇਟਿਆ ਹੋ ਸਕਦਾ, ਉਹ ਇਹਨੂੰ ਮੱਥਾ ਟੇਕਦੇ ਹੋ ਸਕਦੇ, ਇਹਨੂੰ ਚੁੰਮਦੇ ਹੋ ਸਕਦੇ, ਮੱਥੇ ਧਰਦੇ ਹੋ ਸਕਦੇ ਆ, ਬਟ ਉਹ ਇਹਦੇ ਆਖੇ ਨਹੀਂ ਲੱਗਦੇ, ਇਹਦੇ ਵਚਨ ਦੇ ਆਖੇ ਨਹੀਂ ਲੱਗਦੇ। ਫਰੂਟਫੁਲ ਹੋਣ ਦੇ ਲਈ ਤੁਸੀਂ ਬਾਈਬਲ ਨੂੰ ਮੱਥਾ ਨਹੀਂ ਟੇਕਣਾ। ਫਰੂਟਫੁਲ ਹੋਣ ਦੇ ਲਈ ਤੁਹਾਨੂੰ ਬਾਈਬਲ ਨੂੰ ਚੁੰਮਣ ਦੀ ਜ਼ਰੂਰਤ ਨਹੀਂ ਆ, ਬਾਈਬਲ ਨੂੰ ਜੱਫੀ ਪਾਉਣ ਦੀ ਜ਼ਰੂਰਤ ਨਹੀਂ ਆ। ਫਰੂਟਫੁਲ ਹੋਣ ਦੇ ਲਈ ਜੋ ਵਚਨ ਬਾਈਬਲ ਦੇ ਵਿੱਚ ਲਿਖੇ ਹੋਏ, ਉਹਨਾਂ ਵਚਨਾਂ ਦੇ ਉੱਤੇ ਚੱਲੋ। ਔਰ ਇਸ ਲਈ ਇਹਨੂੰ ਬਹੁਤ ਸੰਭਾਲ ਕੇ ਰੱਖੋ, ਇਹਨੂੰ ਇੱਜ਼ਤ ਦਿਓ, ਇਹਨੂੰ ਘੱਟੇ ਮਿੱਟੀ 'ਚ ਨਾ ਸਿੱਟੋ, ਇਹਨੂੰ ਭੁੰਜੇ ਫਲੋਰ ਤੇ ਨਾ ਰੱਖੋ, ਇਹਨੂੰ ਜੁੱਤੀਆਂ ਵਾਲੇ ਥਾਂ ਤੇ ਨਾ ਰੱਖੋ, ਕਿਉਂਕਿ ਇਹਦੇ ਵਿੱਚ ਜੀਵਨ ਦੇ ਵਚਨ ਆ, ਇਹਦੇ ਵਿੱਚ ਅਹਿਮ ਖਜ਼ਾਨੇ। ਤੁਸੀਂ ਆਪਣਾ ਸੋਨਾ ਕਦੀ ਜੁੱਤੀਆਂ ਵਾਲੇ ਰੈਕ 'ਚ।